ਪਾਪਾ ਜੀ, ਦੋ ਦੋ ਪਰੌਂਠੀਆਂ ਲਾ ਦੋ ਹਾਂ ਚਾਹ ਨਾਲ, ਭੁੱਖ ਬੜੀ ਲੱਗੀ ਆ।
ਭੁੱਖ ਲੱਗੀ ਆ?
ਹਾਂਜੀ।
ਮਾਤਾ, ਜਾਂ ਲਾ ਦੇ ਹਾਂ ਦੋ ਦੋ ਪਰੌਂਠੀਆਂ, ਨਿਆਣਿਆਂ ਨੂੰ ਭੁੱਖੇ ਆ।
ਵੇ ਤੁਰਿਆ ਜਾਂਦਾ ਨਹੀਂ, ਕਿੱਦਾਂ ਪਰੌਂਠੀਆਂ ਮੈਂ ਲਾਵਾਂ?
ਉਹ ਤੇ ਏਦਾਂ ਵਾ, ਪਰੌਂਠੀਆਂ ਤੇ ਨਹੀਂ, ਮੈਂ ਰਸ ਲਿਆ ਦਿੰਦਾ ਤੁਹਾਨੂੰ ਤੇ ਚਾਹ ਬਣਾ ਦਿੰਦਾ ਵਾ।
ਠੀਕ।
ਠੀਕ ਹੈ?
ਹਾਂਜੀ।
ਰਸ ਖਾ ਲਿਓ ਤੇ ਨਾਲ ਚਾਹ ਬਣਾ ਦੇਣਾ, ਮੈਂ ਤੇ ਇੰਨਾ ਕਰ ਸਕਦਾ।
ਠੀਕ।
ਚਲੋ ਮੇਰੀ ਗੱਲ ਸੁਣੋ, ਤੁਹਾਨੂੰ ਦੋ ਤਿੰਨ ਵਾਰੀ ਮੈਂ ਬਾਹਰੋਂ ਲੈ ਆਇਆ ਵਾਂ ਧੁੱਪ ਚੋਂ। ਗਰਮੀ ਪਤਾ ਕਿੰਨੀ ਆ? ਬਿਮਾਰ ਹੋ ਜਾਓਗੇ ਮੁੜ ਕੇ। ਧੁੱਪ 'ਚ ਨਾ ਜਾਓ, ਇੱਥੇ ਬਹਿ ਜਾਓ, ਹੁਣ ਜਾਇਓ ਨਾ।
ਠੀਕ।
ਮੈਂ ਚਾਹ ਬਣਾ ਕੇ ਲਿਆਉਣਾ ਤੇ ਰਸ ਦੇਣਾ ਨਾਲ, ਠੀਕ ਹੈ?
ਤੂੰ ਰਸ ਲਿਆ ਦੇ। ਆ ਜਾਓ, ਬਹਿ ਜਾਓ ਮੇਰੇ ਲਾਗੇ।
ਬਹਿ ਜਾਓ, ਦਾਦੀ ਲਾਗੇ ਬਹਿ ਜਾਓ।
ਬਹਿ ਜਾਓ।
ਓਹੋ, ਆ ਜਨਾਨੀਆਂ ਦੇ ਕੰਮ ਜਨਾਨੀਆਂ ਹੀ ਜਾਣਨ। ਮੈਂ ਛੁੱਟੀ ਕੀਤੀ ਸੀ ਵੀ ਅੱਜ ਰੈਸਟ ਕਰੂੰਗਾ, ਤੇ ਇਹਨਾਂ ਨੇ ਮੈਨੂੰ ਸਤਾ ਮਾਰਿਆ, ਕਦੀ ਆਹ ਕਰ, ਕਦੀ ਉਹ ਕਰ। ਤੇ ਜਨਾਨੀਆਂ ਕੋਈ ਠੀਕ ਰਹਿੰਦੇ ਆ? ਉਹ ਕਾਹਦੀ ਚਲ ਗਈ ਪਿੰਡ, ਮੇਰੇ ਭਾ ਦਾ ਤੇ ਇਹਨਾਂ ਨੇ ਭੜਥੂ ਪਾਤਾ। ਇਹ ਨਹੀਂ ਚੱਲਦਾ।
ਮੈਂ ਆਉਣੀ ਆ ਜਿਹੜੀ ਦਵਿੰਦਰਾ ਲੋ ਹੋਵਾਂ। ਵਾਹਿਗੁਰੂ।
ਆਪਣੇ ਨਿਆਣਿਆਂ ਦੀ ਨਹੀਂ ਬਣ ਡਈ ਤੇ ਇਹਦੀ ਬਣ ਜਾਏਗੀ? ਅਸੀਂ ਕੀ ਕਰਾਂਗੇ? ਤੇ ਤੂੰ ਇੱਥੋਂ ਨਾ ਇਹਦੇ ਆਉਂਦਿਆਂ ਨੂੰ ਚਲੀ ਜਾ, ਮੇਰੇ ਹੱਥ ਜੋੜੇ ਤੇਰੇ ਗਾੜੀ। ਤੇਰੇ ਤੋਂ ਪਹਿਲਾਂ ਇਹਨੇ ਅੱਗੇ ਵੀ ਘਰ ਉਜਾੜਿਆ।
ਸਾਇਲੈਂਟ ਹੀ ਆ।
ਦਵਿੰਦਰ, ਕੀ ਕਰਨ ਡਈ ਆ?
ਕੁਛ ਨੀ ਮਾਸੀ ਜੀ, ਕੱਪੜੇ ਧੋਏ ਸੀ, ਸੁੱਕਣੇ ਪਾਉਣ ਡਈ। ਆ ਜਾਓ, ਅੰਦਰ ਹੀ ਆ ਜਾਓ, ਬਾਹਰ ਤੇ ਗਰਮੀ ਬੜੀ ਆ।
ਗਰਮੀ ਹੈ ਹੀ ਬੜੀ ਆ ਤੇ।
ਆਹੋ, ਤੇ ਕੀ ਕਰਦੇ ਆਏ ਜੇ?
ਕੁਛ ਮੈਂ ਕੀ ਕਰਨਾ ਧੀਏ।
ਹਾਂ, ਚੱਲ ਆ ਜਾਓ।
ਬਸ।
ਆ ਜਾਓ, ਬਹਿ ਜਾਓ। ਤੇ ਆਈ ਨੀ ਪ੍ਰੀਤ ਅਜੇ?
ਨਹੀਂ ਅਜੇ ਆਈ।
ਲੈ, ਕਦੋਂ ਦੀ ਵੇਖ ਲਾ ਗਈ ਓ। ਹੈ ਕਿਤੇ ਟੈਨਸ਼ਨ ਵੀ ਨਿਆਣੇ ਮੇਰੇ ਘਰ ਵਾ। ਨਿਆਣੇ ਕਰਨ ਡਏ ਆ?
ਨਿਆਣੇ ਖੇਡਣ ਮੱਲਣ ਡਏ, ਪਿਓ ਨੂੰ ਆਖਣ ਡਏ ਰੋਟੀ ਲਾਹ ਕੇ ਦੇ, ਸਾਨੂੰ ਭੁੱਖ ਲੱਗੀ।
ਅੱਛਾ।
ਮੈਂ ਇੰਨੇ ਜੋਗੀ ਨਹੀਂ ਗੀ।
ਤੇ ਲੈ, ਤੁਸੀਂ ਇੱਧਰ ਘੱਲ ਦਿੰਦੇ ਤੇ ਮੈਂ ਖਵਾਲ ਦਿੰਦੀ, ਇਹ ਚ ਕਿਹੜੀ ਗੱਲ ਆ?
ਨਿਆਣਾ ਦਾ ਤਰਸ ਆਇਆ ਜਦੋਂ ਰੋਟੀ ਮੰਗਣ, ਮੈਨੂੰ ਹੋਰ ਤਰ੍ਹਾਂ ਹੋਇਆ।
ਆਏ ਹਾਏ, ਹੋਰ ਤਰ੍ਹਾਂ ਕਿਉਂ ਹੋਇਆ ਬੀਜੀ, ਮੈਂ ਜੋ ਹੈਗੀ ਆ। ਮਾਸੀ ਜੀ, ਤੁਸੀਂ ਇੱਧਰ ਘੱਲ ਦਿੰਦੇ।
ਤੇ ਤੁਸੀਂ ਪੀਤਾ ਚਾਹ ਪਾਣੀ?
ਹਾਂ, ਮੈਂ ਤੇ ਪੀਤਾ, ਉਹਨੇ ਫੜਾ ਬਣਾਈ ਵਿਚਾਰੇ ਨੇ।
ਤੇ ਫੋਨ ਨਹੀਂ ਲਾਇਆ?
ਨਾ ਰੋਟੀਆਂ ਵੀ ਪਕਾਈਆਂ ਉਹਨੇ, ਨਿਆਣਿਆਂ ਨੂੰ ਖਵਾਈਆਂ ਪਿਆਇਆ, ਮੈਨੂੰ ਵੀ ਚਾਹ ਪਾਣੀ ਪਿਆਇਆ।
ਫਿਰ ਕੀ ਕਰਨਾ, ਇਹਦੇ ਆਪ ਸਮਝ ਚਾਹੀਦੀ ਇਹਨਾਂ ਨੂੰ।
ਤੇ ਮੈਂ ਕਦੋਂ ਦੀ ਗਈ ਆ,
ਆਹੋ ਵੀ ਆਵਾਂ ਮੈਂ ਟਾਈਮ ਨਾਲ ਜੀ ਏਜੰਟ ਮੇਰੀ ਘਰ ਆ।
ਅਜੇ ਤੱਕ ਘਰ ਨਹੀਂ ਮੁੜੀ।
ਤੇ ਫੋਨ ਨਹੀਂ ਲਾਇਆ ਭਾਜੀ ਨੇ?
ਉਹਦੇ ਆਪ ਵਿਚਾਰਾ ਬਿਮਾਰ ਹੋਇਆ ਈ, ਉਹ ਪਿਆ ਲੰਮਾ ਅੰਦਰ ਵੜ ਕੇ।
ਇੱਕ ਮਾਸੀ ਜੀ ਗਰਮੀ ਵੀ ਬੜੀ ਪੈਣ ਡਈ ਆ ਤੇ ਇਹ ਜਨਾਨੀ ਸਵੇਰ ਦੀ ਗਈ ਆ, ਇਹਨੂੰ ਆਪਣੇ ਆਪ ਚਾਹੀਦਾ ਵੀ ਮੇਰਾ ਸਾਰਾ ਟੱਬਰ ਘਰ ਆ। ਤੇ ਮਗਰੋਂ ਜਦੋਂ ਤੁਹਾਡੀਆਂ ਤੇ ਲੱਤਾਂ ਨਹੀਂ ਤੁਰਦੀਆਂ ਤੇ ਤੁਸੀਂ ਰੋਟੀ ਕਿੱਥੋਂ ਬਣਾ ਲੈਣੀ ਹੈ, ਹੈਂ? ਤੇ ਜਾਂ ਤੇ ਨਿਆਣਿਆਂ ਦੀ ਲਾਹ ਜਾਂਦੀ।
ਕੋਈ ਤਰਸ ਨਹੀਂ, ਕੋਈ ਲੱਤੀ ਚੜੀ ਨਹੀਂ ਵੀ ਮੇਰੇ ਬੱਚੇ ਕੀ ਕਰਦੇ ਹੋਣਗੇ।
ਭਰਜਾਈ ਨੂੰ ਫੋਨ ਕਰਨਾ ਸੀ ਵੀ ਕਦੋਂ ਕਦੀ ਤੁਰੀ ਆ। ਤੁਸੀਂ ਵੀ ਬਸ ਢਿੱਲੇ ਰਹਿੰਦੇ ਜੇ। ਜੇ ਮੁੰਡਾ ਭੋਲਾ ਵਾ ਨਾ ਤੇ ਆਪ ਚੁਸਤ ਹੋ ਕੇ ਰਹੋ ਮਾਸੀ ਜੀ।
ਫੇਰ ਮੈਨੂੰ ਆਖੂ ਮੇਰੀ ਭਰਜਾਈ ਨੂੰ ਫੋਨ ਕੋ ਲਾਇਆ ਮਗਰ।
ਲੈ ਕਿਉਂ ਆਖੂਗੀ? ਤੁਸੀਂ ਦੱਸਣਾ, ਤੁਸੀਂ ਮੈਨੂੰ ਨੰਬਰ ਦਿਓ ਤੇ ਮੈਂ ਹੁਣੇ ਲਾ ਕੇ ਪੁੱਛ ਦੇਣਾ ਸੀ ਵੀ ਕਦੋਂ ਕਦੀ ਤੁਰੀ, ਸਾਰੀ ਤਾਰ ਖਬਰ ਮਿਲ ਜਾਣੀ।
ਹਾਏ ਮੰਮਾ ਆ ਗਏ, ਮੰਮਾ ਸਤਿ ਸ਼੍ਰੀ ਅਕਾਲ। ਮੰਮਾ ਤੁਸੀਂ ਇੰਨਾ ਟਾਈਮ ਲਾ ਕੇ ਆਉਂਦੇ ਜੇ, ਸਾਡਾ ਰਜੀਵ ਨਹੀਂ ਲੱਗਦਾ ਸਾਨੂੰ, ਨਾਲੇ ਭੁੱਖ ਲੱਗੀ ਆ ਤੇ ਦਾਦੀ ਨੇ ਰੋਟੀ ਵੀ ਨੀ ਪਕਾ ਕੇ ਦਿੱਤੀ।
ਕੋਈ ਗੱਲ ਨਹੀਂ, ਮੈਂ ਪਕਾ ਕੇ ਦਿੰਨੀ। ਤੂੰ ਵੱਡੀ ਹੋਈ ਹੁਣ, ਆਪ ਪਕਾ ਲਿਆ ਕਰ।
ਠੀਕ।
ਹਾਂ ਜਾਓ ਅੰਦਰ ਖੇਡੋ, ਮੈਂ ਦਿੰਨੀ ਲਾ ਕੇ। ਨਿਆਣਿਆਂ ਨੇ ਕਿੰਨਾ ਖਹਿੜਾ ਕੀਤਾ ਤੇ ਮੈਂ ਕੀ ਕਰਨ ਲੱਗੀ? ਆਪਣਾ ਘਰ ਆਪੇ ਉਜਾੜਨ ਲੱਗੀ ਹਾਂ। ਰੱਬ ਨੇ ਮੈਨੂੰ ਹੀਰਿਆਂ ਵਰਗੇ ਪੁੱਤ ਦਿੱਤੇ, ਧੀ ਦਿੱਤੀ। ਕੀ ਹੋ ਗਿਆ ਮੇਰੇ ਦਿਮਾਗ ਨੂੰ?
ਉਹ ਕੀ ਗੱਲ ਹੋਈ ਆ? ਰੋਣ ਕੋ ਨਹੀਂ ਆ? ਪਿੰਡ ਸਭ ਠੀਕ ਆ ਤੁਹਾਡੇ?
ਠੀਕ ਆ।
ਗਰਮੀ ਜ਼ਿਆਦਾ ਤਾਂ ਪਾਣੀ ਪੂਣੀ ਪੀਤਾ ਕੁਝ? ਚੱਲ ਚੁੱਪ ਕਰ, ਚੁੱਪ ਕਰ, ਪਾਣੀ ਲਿਆਉਣਾ ਮੈਂ, ਰੋਈਦਾ ਨਹੀਂ ਆ।
ਜਾਣੇ ਅਣਜਾਣੇ ਚ ਮੇਰੇ ਕੋਲ ਕਿੰਨਾ ਵੱਡਾ ਪਾਪ ਹੋ ਚੱਲਿਆ। ਮੇਰਾ ਟੱਬਰ, ਮੇਰੇ ਧੀਆਂ ਪੁੱਤ, ਕੀ ਹੋ ਗਿਆ ਮੇਰੇ ਦਿਮਾਗ ਨੂੰ?
ਲੈ ਫੜ ਪਾਣੀ ਪੀ। ਤੂੰ ਤੇ ਐ ਇਹਨਾਂ ਨੂੰ ਜੱਫੀਆਂ ਪਾਉਣ ਡਈ ਜਿੱਦਾਂ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਮਿਲੀ, ਸਾਲਾਂ ਬਾਅਦ ਮਿਲੀ ਆ। ਪਿੰਡੋਂ ਕਿਉਂ ਹੋ ਗਿਆ ਕੀ ਆ? ਜ਼ਿਆਦਾ ਪਿਆਰ ਆਉਣ ਲੱਗਿਆ ਵਾ?
ਸਕੂਲ ਗਏ ਹੁੰਦੇ ਨਾ ਤੇ ਮੈਂ ਪਿੱਛੋਂ ਹੀ ਹੋਣੀ ਆ। ਅੱਜ ਪਹਿਲੇ ਦਿਨ ਛੱਡ ਕੇ ਗਈ ਆ ਨਾ, ਇਹ ਵੀ ਤਾਂ ਕਰਕੇ ਜ਼ਿਆਦਾ ਕਰਨ ਦੇ।
ਇਹਨਾਂ ਨੇ ਮੈਨੂੰ ਸਤਾ ਮਾਰਿਆ, ਕਦੀ ਪਰੌਂਠੀਆਂ ਖਾਣੀਆਂ, ਕਦੀ ਕੁਛ ਖਾਣਾ, ਬਾਹਰ ਭੱਜੇ ਫਿਰਨ।
ਲਾ ਕੇ ਨੀ ਦਿੱਤੀਆਂ?
ਨਹੀਂ।
ਤੇ ਹੁਣ ਪਰੌਂਠੀਆਂ ਦੁੱਧ ਕੋ ਤੁਰਿਆ ਨਹੀਂ ਜਾਂਦਾ ਮਾਤਾ ਕੋ।
ਚੱਲ ਕੋਈ ਨੀ, ਮੈਂ ਬਣਾ ਲੈਂਦੀ।
ਮੈਂ ਤੇ ਵੈਸੇ ਰਸ ਦਿੱਤੇ ਚਾਰ।
ਸਭ ਠੀਕ ਠਾਕ ਆ ਪਿੰਡ ਤੁਹਾਡੇ?
ਠੀਕ ਆ।
ਤੈਨੂੰ ਮੈਂ ਕਿਹਾ ਸੀ ਨਾ ਗਰਮੀ 'ਚ ਨਾ ਜਾ, ਪਤਾ ਕਿੰਨੀ ਗਰਮੀ ਆ। ਚਾਹ ਬਣਾਵਾਂ?
ਨਹੀਂ। ਜੇ ਅੱਜ ਮੈਂ ਨਾ ਉਹਦੇ ਘਰ ਜਾਂਦੀ ਤੇ ਮੇਰੀਆਂ ਅੱਖਾਂ ਤੋਂ ਤੇ ਪੱਟੀ ਖੁੱਲਣੀ ਨਹੀਂ। ਮੈਂ ਆਪਣਾ ਘਰ ਆਪੇ ਉਜਾੜ ਲੈਣਾ ਸੀ। ਸੱਚਿਆ ਪਾਤਸ਼ਾਹ, ਕੋਈ ਦਿੱਤਾ ਲਿਆ ਮੇਰੇ ਗਾੜੀ ਆ ਗਿਆ। ਮੈਂ ਆਪਣੇ ਧੀਆਂ ਪੁੱਤਾਂ 'ਚ ਰਹਿ ਗਈ ਹਾਂ। ਆ ਪੈਸੇ ਦੀ ਭੁੱਖ ਨੇ ਤੇ ਪਤਾ ਨਹੀਂ ਮੇਰੇ ਕੋਲ ਕੀ ਕੀ ਕਰਵਾ ਦੇਣਾ ਸੀ। ਰੱਬਾ, ਮੈਨੂੰ ਮੇਰੇ ਬੱਚਿਆਂ 'ਚ ਰੱਖੀਂ। ਜਿੰਨੀ ਮਰਜ਼ੀ ਗਰੀਬੀ ਤੇ ਵੀ ਮੈਂ ਕੱਟ ਲੂੰਗੀ। ਬੇਸ਼ੱਕ ਮੇਰਾ ਬੰਦਾ ਗਰੀਬ ਆ, ਪਰ ਵਫਾ ਤੇ ਹੈ ਨਾ ਉਹਦੇ ਵਿੱਚ। ਵਫਾਦਾਰ ਤੇ ਮੇਰੇ ਵਾਸਤੇ ਪੂਰਾ ਵਾ। ਮੇਰੇ ਵਾਸਤੇ ਇੰਨਾ ਕੁਛ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ, ਪਰ ਮੈਂ ਉਹਦਾ ਮਾਸਾ ਮੁੱਲ ਨਹੀਂ ਪਾਇਆ। ਪਰ ਅੱਜ ਤੋਂ ਬਾਅਦ ਨਾ ਮੈਂ ਕਦੀ ਕੋਈ ਗਲਤ ਕੰਮ ਕਰੂੰਗੀ। ਜਿਹੜੇ ਉਹਦੇ ਹੱਕ ਬਣ ਗਏ ਸਾਰੇ ਦਊਂਗੀ। ਆਪ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰੂੰਗੀ। ਮੈਨੂੰ ਸਿਲਾਈ ਕਢਾਈ ਆਉਂਦੀ ਹੈ, ਜਿੱਦਾਂ ਮਰਜ਼ੀ ਆਪਣਾ ਘਰ ਤੋਰਾਂਗੇ, ਪਰ ਮੈਂ ਗਲਤ ਰਸਤੇ ਤੇ ਕਦੀ ਨਹੀਂ ਜਾਣਾ।
ਦਾਦੀ ਅੰਮਾ, ਦਾਦੀ ਅੰਮਾ, ਮੰਮਾ ਆ ਗਏ ਜੇ।
ਆ ਗਈ ਆ?
ਹਾਂਜੀ।
ਚੱਲ ਚੰਗਾ ਹੋ ਗਿਆ।
ਲੈ ਵੇਖ ਲੈ ਮਾਸੀ ਜੀ, ਕਿੰਨਾ ਨਿਆਣਿਆਂ ਨੂੰ ਚਾਅ ਵਾ। ਚਾਅ ਹੀ ਚੜ੍ਹ ਗਿਆ ਕੁੜੀ ਨੂੰ ਵੀ ਮੇਰੀ ਮਾਂ ਆ ਗਈ ਆ। ਤੇ ਮਾਂ ਪਤਾ ਨੀ ਕਿਹੜੇ ਲੱਛਣ ਕਰਦੀ ਫਿਰਦੀ ਆ।
ਆਂਹਦੇ ਨੇ ਸੌ ਹੋਣ ਚਾਚੀਆਂ ਤਾਈਆਂ।
ਤੇ ਮਾਵਾਂ ਮਾਵਾਂ ਹੀ ਹੁੰਦੀਆਂ ਨੇ।
ਮਾਵਾਂ ਮਾਵਾਂ ਹੀ ਹੁੰਦੀਆਂ।
ਤੇ ਨਾ
ਮਾਂ ਕੁੱਟ ਲੇ, ਮਾਂ ਮਾਰ ਲੇ, ਨਿਆਣੇ ਨੇ ਆਖਣਾ ਵੀ ਸਾਡੀ ਮਾਂ ਨੇ।
ਉਹਨੇ ਤੇ ਇਹੋ ਸੋਚਣਾ ਵੀ ਜਾ ਕੇ ਉੱਧਰ ਬੈਠੀ ਆ, ਚੁਗਲੀਆਂ ਹੀ ਕਰਦੀ ਹੋਣੀ ਆ। ਅੱਜ ਮੈਂ ਹੇ ਬੇ ਲੈ ਕੇ ਆਉਣੀ ਆ, ਭਲਾ ਕੀ ਆਂਦੀ ਆ।
ਜਾ ਲਿਆ, ਭਲਾ ਕੀ ਆਂਦੀ।
ਆਹ ਤੇ ਤੁਸੀਂ ਵੀ ਆ ਜਾਓ ਨਾ ਹੌਲੀ ਹੌਲੀ।
ਮੇਰੇ ਕੋਲ ਨਹੀਂ ਆਇਆ ਜਾਣਾ।
ਚਲੋ ਮਾਸੀ ਜੀ, ਮੈਂ ਹੋ ਕੇ ਆਉਣੀ ਆ, ਹੇ ਬੇ ਲੈਣੀ ਕੀ ਆਂਦੀ, ਤੇ ਹੌਲੀ ਹੌਲੀ ਤੁਸੀਂ ਵੀ ਆਓ।
ਆ ਚੰਗਾ।
ਆਹੋ, ਪੁੱਛਿਆ ਕਰੋ, ਡਰਦੇ ਨਾ ਰਿਹਾ ਕਰੋ ਤੁਸੀਂ ਵੀ। ਪ੍ਰੀਤ, ਆ ਗਈ ਆ?
ਹਾਂਜੀ।
ਮੇਰੀ ਗੱਲ ਸੁਣ, ਜੇ ਤੂੰ ਜਾਣਾ ਹੁੰਦਾ ਵਾ ਨਾ ਤੇ ਨਿਆਣਿਆਂ ਨੂੰ ਨਾਲ ਲੈ ਜਾਇਆ ਕਰ। ਮਾਸੀ ਜੀ ਉੱਧਰ ਬੈਠੇ ਸੀ, ਨਿਆਣੇ ਰੋਟੀ ਨੂੰ ਤਰਸਣ ਡਏ ਸੀ। ਉਹਦੇ ਕੋਲ ਤੈਨੂੰ ਪਤਾ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ। ਮੈਂ ਤੇ ਆਖਿਆ, ਮੈਂ ਕਿਹਾ ਨਿਆਣੇ ਤੁਸੀਂ ਮੇਰੇ ਵੱਲ ਘੱਲ ਦਿੱਤੇ, ਮੈਂ ਜੀ ਸਦਕੇ ਰੋਟੀ ਖਵਾਉਣੀ। ਛੁੱਟੀਆਂ ਪਈਆਂ ਨਿਆਣਿਆਂ ਨੂੰ, ਹੁਣ ਕਿੱਥੇ ਜੀ ਨਿਆਣਿਆਂ ਦਾ ਲੱਗਦਾ ਵਾ? ਤੇ ਜਾਂ ਇੱਥੇ ਰਿਹਾ ਕਰ ਤੇ ਜਾਂ ਉਹਨਾਂ ਨੂੰ ਨਾਲ ਲੈ ਜਾਇਆ ਕਰ। ਸਾਰਾ ਦਿਨ ਧੁੱਪੇ ਫਿਰਦੇ ਰਹੇ, ਸਾਰਾ ਦਿਨ। ਇੱਕ ਦੋ ਵਾਰੀ ਆਵਾਜ਼ ਵੀ ਮਾਰੀ ਆ। ਤੈਨੂੰ ਪਤਾ ਵਾ ਕੁੜੀ ਤੇਰੀ ਤੇ ਵੜਦੀ ਨਹੀਂ ਮੇਰੇ ਵੱਲ। ਪ੍ਰੀਤ, ਹਾਏ ਹਾਏ, ਕੀ ਗੱਲ ਹੋ ਗਈ ਆ? ਪਿੰਡ ਠੀਕ ਵੀ ਆ ਸਾਰੇ ਤੇਰੇ?
ਇੱਧਰ ਹੋ ਬੇਟਾ, ਕਿਉਂ ਰੋਣ ਡਈ ਆ? ਕੀ ਹੋਇਆ ਵਾ? ਪ੍ਰੀਤ, ਪਿੰਡ ਠੀਕ ਆ ਮੰਮੀ ਹੋਣੀ ਤੇਰੇ?
ਠੀਕ ਆ।
ਭਰਾ ਭਰਜਾਈ ਤੇ ਫਿਰ ਰੋਣ ਕਿਉਂ ਡਈ ਆ?
ਤੁਸੀਂ ਸੱਚ ਕਹਿੰਦੇ ਹੋ ਦੀਦੀ, ਹੁਣ ਮੈਂ ਇਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਇਆ ਕਰਨਾ।
ਨਹੀਂ ਨਹੀਂ।
ਨਿੱਕਾ ਵਾ ਨਾ, ਤਾਂ ਕਰਕੇ ਜਿੱਦ ਕਰਦਾ ਵਾ।
ਨਹੀਂ ਨਹੀਂ, ਤੂੰ ਜਾ, ਮੈਂ ਇਹ ਨਹੀਂ ਆਖਿਆ ਤੂੰ ਜਾ ਨਾ, ਪਰ ਤੂੰ ਨਿਆਣੇ ਨਾਲ ਲੈ ਜਾਇਆ ਕਰ ਮੇਰੀ ਭੈਣ। ਫਿਰ ਏਦਾਂ ਵੇਖੇ ਨਹੀਂ ਜਾਂਦੇ ਜਦੋਂ ਏਦਾਂ ਭੜਕਦੇ ਤੁਰੇ ਫਿਰਦੇ ਆ। ਹੁਣ ਤੈਨੂੰ ਪਤਾ ਵਾ ਭਾਜੀ ਵੀ ਬਿਮਾਰ ਆ।
ਬਸ ਹੁਣ ਮੈਂ ਆਪਣੇ ਦਿਲ ਨਾਲ ਫੈਸਲਾ ਕਰ ਲਿਆ ਵਾ ਵੀ ਮੈਂ ਬੱਚਿਆਂ ਨੂੰ ਛੱਡ ਕੇ ਕਿਤੇ ਨਹੀਂ ਜਾਇਆ ਕਰਨਾ, ਆਪਣੇ ਘਰ ਹੀ ਠੀਕ ਵਾਂ।
ਆਹੋ, ਇਹ ਤੇ ਗੱਲ ਤੇਰੀ ਸਿਆਣੀ ਆ।
ਆਪੇ ਮਿਲ ਜਾਇਆ ਕਰਨਗੇ ਉਹ ਇੱਥੇ ਹੀ ਆਣ ਕੇ।
ਆਹੋ, ਕੋਈ ਨਹੀਂ, ਜਾ ਵੇ, ਇਹ ਨਹੀਂ ਤੈਨੂੰ ਮੈਂ ਮਨਾ ਕਰਨ ਡਈ ਵੀ ਜਾ ਨਹੀਂ, ਤੂੰ ਰਾਤ ਰਿਹਾ ਕਰ ਜਾ ਕੇ, ਨਿਆਣੇ ਨਾਲ ਲੈ ਜਾਇਆ ਕਰ। ਬਸ ਮੈਂ ਇਹੋ ਤੈਨੂੰ ਆਨੀ ਆ। ਮਾਸੀ ਜੀ ਵਿਚਾਰੀ ਉਹ ਚਾਹ ਨੂੰ ਤਰਲੇ ਲੈਣ ਡਏ ਆ, ਉਹ ਤੇ ਭਾਜੀ ਨੇ ਖਰੇ ਰਸ ਰੂਸ ਖਵਾਲੇ ਕਹਿਣ ਡਏ ਆ ਚਾਹ ਦੇ ਨਾਲ, ਤੇ ਨਿਆਣੇ ਦਾ ਨਹੀਂ ਜੀ ਲੱਗਦਾ। ਤੂੰ ਏਦਾਂ ਨਾ ਕਰਿਆ ਕਰ, ਟੈਨਸ਼ਨ ਨਾ ਲੈ, ਜਾਇਆ ਕਰ ਚੰਗਾ। ਆਹੋ, ਤੇ ਕੋਈ ਨੀ ਨਾਲ ਲੈ ਜਾਇਆ ਕਰ। ਮੈਂ ਤੇ ਆਖਿਆ ਮਾਸੀ ਜੀ ਨੂੰ ਵੀ ਤੁਸੀਂ ਮੇਰੇ ਵੱਲ ਘੱਲ ਦੇ, ਤੇ ਮੈਂ ਦੋ ਫੁਲਕੇ ਲਾ ਦਿੰਦੀ, ਉੱਥੇ ਕੀ ਹੋ ਚੱਲਿਆ ਸੀ ਜਿੱਥੇ ਮੈਂ ਰਾਜਵੀਰ ਨੂੰ ਖਵਾਲੇ, ਇਹਨਾਂ ਨੂੰ ਖਵਾਲ ਦਿੰਦੀ ਵਿਚਾਰਿਆਂ ਨੂੰ। ਉਦਾਸ ਜੀ ਅੱਜ ਕੀ ਗੱਲ, ਕੀ ਆਖਿਆ ਤੇ ਭਰਾ ਭਰਜਾਈ ਨੇ ਤੇ ਤੂੰ ਕਹਿਤਾ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਹਾਂ।
ਮੈਂ ਚਾਹ ਬਣਾਵਾਂ?
ਨਹੀਂ, ਚਾਹ ਨਹੀਂ ਪੀਣੀ, ਚਾਹ ਤੇ ਮੈਂ ਹੁਣੇ ਪੀ ਕੇ ਆਈ ਆ। ਤੇ ਮਾਸੀ ਜੀ ਉਧਰ ਬੈਠੇ, ਕੁੜੀ ਭੱਜੀ ਗਈ ਤੇ ਮੈਂ ਕਿਹਾ ਵੇਖ ਲਾ, ਆਂਦੇ ਹੋਣੇ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਜਿਹੜੀ ਮਾਵਾਂ ਨਾਲ ਠੰਡ ਪੈ ਜਾਣੀ ਨਾ ਨਿਆਣਿਆਂ ਨੂੰ, ਉਹ ਤਾਈਆਂ ਚਾਚੀਆਂ ਨਾਲ ਨਹੀਂ ਪੈਂਦੀ, ਭਾਵੇਂ ਲੱਖ ਵਾਰੀ ਤਾਈਆਂ ਚਾਚੀਆਂ ਚੰਗੀਆਂ ਹੋਣ। ਅਜੇ ਮੁੰਡਾ ਤੇਰਾ ਤੇ ਪ੍ਰੀਤ ਨਿਆਣਾ ਵਾ ਤੇ ਕੁੜੀ ਸੁੱਖ ਨਾਲ ਜਵਾਨ ਹੋਈ ਆ। ਮੈਂ ਬਾਰੀ ਥਾਣੀ ਵੇਖਣ ਡਈ ਹਾਂ, ਘੱਟੋ ਘੱਟ ਕੁੜੀ 10 ਵਾਰੀ ਗਈ ਗੇਟ ਵੱਲ, ਵੇਖ ਕੇ ਆ ਜਾਂਦੀ ਰਹੀ ਆ, ਪਰ ਢਿੱਡੋਂ ਨਹੀਂ ਬਾਸਰਦੀ ਉਹ ਕਿਸੇ ਨਾਲ। ਵੇਖਦੀ ਸੀ ਤੈਨੂੰ ਵੀ ਮੇਰੀ ਮਾਂ ਆਈ ਆ ਕਿ ਨਹੀਂ। ਠੀਕ ਆ, ਤੇ ਜਾਣਾ ਹੁੰਦਾ ਤੇ ਨਿਆਣੇ ਨਾਲ ਲੈ ਕੇ ਜਾਇਆ ਕਰ। ਮੈਂ ਤੇ ਇਹ ਮੇਰਾ ਤੇ ਸਮਝਾਉਣ ਦਾ ਫਰਜ਼ ਵਾ, ਵੇਖੇ ਨਹੀਂ ਜਾਂਦੇ ਮੇਰੇ ਕੋਲ ਨਿਆਣੇ ਜਦੋਂ ਏਦਾਂ ਕਮਲਿਆਂ ਵਾਂਗੂ ਤੁਰੇ ਫਿਰਦੇ ਆ।
ਆ ਗਈ ਜਿੰਦਰ?
ਆਹੋ, ਆ ਗਈ ਮਾਸੀ ਜੀ।
ਕੀ ਆਂਦੀ ਫਿਰ?
ਮਾਸੀ ਜੀ, ਮੈਨੂੰ ਅੱਜ ਕੋਈ ਸਮਝ ਨਹੀਂ ਲੱਗੀ ਉਹਦੀ।
ਹਾਂ।
ਵੀ ਮੈਂ ਜਾ ਕੇ ਨਿਆਣਿਆਂ ਬਾਰੇ ਆਖਿਆ ਤੇ ਰੋਣ ਲੱਗ ਗਈ ਮੇਰੇ ਗਲ ਲੱਗ ਕੇ।
ਲੈ।
ਪਤਾ ਨਹੀਂ ਕੀ ਗੱਲ ਆ ਵੀ ਜਾਂ ਕੋਈ ਭਰਾ ਭਰਜਾਈ ਨੇ।
ਨੀ ਕਿਹਾ ਹੋਣਾ ਉਹਦੀ ਭਰਜਾਈ ਨੇ ਕੁਛ ਤੇ ਹੱਥ ਲਮਕਾ ਕੇ ਆ ਗਈ ਆ, ਕੋਈ ਨਿਆਣਾ ਨੀ ਨਾਲ ਆਂਦਾ।
ਇਹਨੂੰ
ਉਹ ਸਿਆਣੀ ਬੜੀ ਆ।
ਇਹਨੂੰ ਤੇ ਆਪਣੇ ਆਪ ਚਾਹੀਦਾ ਸੀ।
ਹਾਂ।
ਅੱਗੇ ਤੇ ਜਿੱਦਾਂ ਟੁੱਟ ਟੁੱਟ ਪੈਂਦੀ ਸੀ ਨਾ, ਬੜੀ ਇਮੋਸ਼ਨਲ ਜੀ ਹੋ ਗਈ।
ਹਾਂ।
ਮੈਨੂੰ ਤੇ ਸਮਝ ਨਹੀਂ ਆਈ ਵੀ ਹੋ ਕੀ ਡਿਆ ਵਾ। ਮੈਂ ਤੇ ਇਹਨਾਂ ਵੀ ਪੁੱਛਿਆ, ਭਰਾ ਭਰਜਾਈ ਨੇ ਕੋ ਆਖਿਆ?
ਹਾਂ।
ਨਹੀਂ ਦੀਦੀ, ਹੁਣ ਨਹੀਂ ਮੈਂ ਆਂਦੀ ਕਿਤੇ ਜਾਇਆ ਕਰਨਾ।
ਘਰੇ ਰਹਿਣਾ।
ਤੇ ਨਾ ਮੈਂ ਨਿਆਣੇ ਛੱਡ ਕੇ ਜਾਣਾ ਵਾ, ਆਪੇ ਆਉਣਗੇ ਤੇ ਮਿਲ ਜਿਆ ਕਰਨਗੇ।
ਹਾਂ।
ਮੈਨੂੰ ਤੇ ਕੋਈ ਦਾਲ ਚ ਕਾਲਾ ਜਿਹਾ ਹੀ ਲੱਗਦਾ ਈ।
ਆ ਗਈ ਆ?
ਹਾਂਜੀ ਵੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਭਰਜਾਈ ਤੇ ਠੀਕ ਠਾਕ ਆ?
ਠੀਕ ਠਾਕ ਆ। ਗਰਮੀ ਬੜੀ, ਮੈਂ ਕੂਲਰ 'ਚ ਪਾਣੀ ਪਾ ਕੇ ਦਵਾਂ ਨਿਆਣਿਆਂ ਨੂੰ।
ਆ ਦੇ ਦੇ ਨਿਆਣੇ, ਠੰਡ ਗਰਮੀ ਬਹੁਤ ਜ਼ਿਆਦੀ ਆ।
ਬੜੀ ਜ਼ਿਆਦੀ। ਚਾਹ ਚੁ ਪੀਤੀ ਆ?
ਮੈਂ ਪੀ ਲਈ ਚਾਹ।
ਚਲ ਆ ਜਾਓ।
ਕਿੱਦਾਂ ਚੰਬੜੀ ਹੋਵੇ ਜਿੱਦਾਂ ਉਧਰ ਹੀ ਹੁੰਦੀ ਬੜੀ। ਮੁੰਡਾ ਕਿੱਥੇ ਆ?
ਉਹ ਕਹਿੰਦਾ ਮੈਂ ਬੀਜੀ ਨਾਲ ਸੌਣਾ ਅੱਜ।
ਅੱਛਾ, ਦਾਦੀ ਕੋਲ ਆ?
ਹਾਂਜੀ।
ਅੱਛਾ, ਚਲੋ ਉਹ ਗੱਲ ਛੱਡ, ਤੂੰ ਮੈਨੂੰ ਇਹ ਗੱਲ ਦੱਸ ਵੀ ਅੱਜ ਰੋਈ ਕਿਉਂ ਹੋਈ? ਕੀ ਤੇਰੀ ਭਰਜਾਈਆਂ ਭਰਜਾਈਆਂ ਨੇ ਕੁਛ ਕਹਿਤਾ ਕੋ?
ਉਹ ਨਹੀਂ ਨਹੀਂ, ਉਹਦਾ ਕੁੜੀ ਨੂੰ ਕਿੰਨੇ ਚਿਰ ਬਾਅਦ ਵੇਖਿਆ ਨਾ ਤੇ ਮੇਰਾ ਮਨ ਖਰਾਬ ਜਿਹਾ ਹੋ ਗਿਆ।
ਏਦਾਂ ਤੇਰੇ ਰੋਣ ਵਾਲੀ ਤੂੰ ਤੇ ਉਦੋਂ ਨਹੀਂ ਰੋਈ ਜਦੋਂ ਕੁੜੀ ਗਈ ਆ। ਮੈਨੂੰ ਲੱਗਦਾ ਜਾਂ ਤੂੰ ਕੋਈ ਚੀਜ਼ ਚੂਜ਼ ਲੈਣੀ ਹੋਣੀ, ਸੂਟ ਸਾਟ ਜਿਹੜਾ ਤੇਰੇ ਕੋਲ ਲਿਆ ਨਹੀਂ ਗਿਆ, ਤੇ ਆ ਕੇ ਮਨ ਭਰਦੀ ਆ। ਉਹ ਮੈਂ ਤੈਨੂੰ ਕਿਹਾ ਕਈ ਵਾਰੀ, ਜਿਹੜੀ ਚੀਜ਼ ਲੈਣੀ ਮੈਨੂੰ ਦੱਸ ਦਿਆ ਕਰ। ਕੋਈ ਗੱਲ ਨਹੀਂ, ਹੁਣ ਹੱਥ ਸੌਖਾ ਹੋ ਜਾਣਾ ਵਾ, ਹੁਣ ਥੋੜ੍ਹੇ ਪੈਸੇ ਚਾਰ ਬਚਣੇ ਆ, ਜੋ ਤੂੰ ਕਹੇਂਗੀ ਲੈ ਦੂੰਗਾ। ਤੇ ਹਾਰ ਹੋਇਆ ਨਾ ਕਰ, ਏਦਾਂ ਨਹੀਂ ਚੰਗਾ ਲੱਗਦਾ। ਮੈਂ ਆਖਿਆ ਜਾਂ ਤੈਨੂੰ ਕਿਸੇ ਨੇ ਕੁਛ ਕਹਿ ਦਿੱਤਾ ਵਾ। ਬੋਲਦੀ ਨੇ।
ਨਹੀਂ ਨਹੀਂ, ਤੁਸੀਂ ਏਦਾਂ ਨਾ ਸੋਚਿਆ ਕਰੋ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਕਿਹਾ ਨਾ, ਬਸ ਕੁੜੀ ਨੂੰ ਮਿਲ ਕੇ ਆਈ ਨਾ ਤੇ ਮੇਰਾ ਥੋੜਾ ਮਨ ਖਰਾਬ ਜਿਹਾ ਹੋ ਗਿਆ। ਨਾਲੇ ਤੁਸੀਂ ਹਾਂ ਗੱਲ ਨਾ ਸੋਚਿਆ ਕਰੋ ਕਿ ਮੈਨੂੰ ਕੁਛ ਜੁੜਦਾ ਨਹੀਂ। ਰੱਬ ਨੇ ਮੈਨੂੰ ਸੋਹਣੇ ਬੱਚੇ ਦਿੱਤੇ ਆ, ਧੀਆਂ ਪੁੱਤ ਦਿੱਤੇ ਆ, ਤੁਹਾਡੇ ਵਰਗਾ ਬੰਦਾ ਦਿੱਤਾ ਵਾ, ਜਿਹੜਾ ਮੇਰੇ ਪ੍ਰਤੀ ਬਿਲਕੁਲ ਵਫਾਦਾਰ ਆ। ਹੋਰ ਮੈਨੂੰ ਕੀ ਚਾਹੀਦਾ ਵਾ? ਸੂਟਾਂ ਸਾਟਾਂ ਦੀ ਕਿਹੜੀ ਗੱਲ ਆ? ਉੱਦਾਂ ਵੀ ਮੈਨੂੰ ਸੂਟਾਂ ਸਾਟਾਂ ਦਾ ਇੰਨਾ ਲਾਲਚ ਨਹੀਂ ਆ। ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗੱਲ ਨਾ ਕਰਿਓ। ਮੈਨੂੰ ਕੁਝ ਨਹੀਂ ਚਾਹੀਦਾ ਤੇ ਨਾ ਹੀ ਮੇਰੇ ਦਿਲ 'ਚ ਇਹੋ ਜਿਹੀ ਕੋਈ ਗੱਲ ਹੈ ਵਾ। ਸਗੋਂ ਮੈਂ ਕਈ ਵਾਰੀ ਤੁਹਾਨੂੰ ਖਿੱਝ ਕੇ ਇਹਨਾਂ ਗੱਲਾਂ ਤੋਂ ਕਹਿੰਦੀ ਵੀ ਰਹੀ ਹਾਂ, ਪਰ ਉਹਨਾਂ ਗੱਲਾਂ ਵਾਸਤੇ ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੇਰੀ ਕੋਈ ਮੰਗ ਨਹੀਂ ਹੈ, ਕੋਈ ਲਾਲਚ ਨਹੀਂ ਹੈ।
ਕਿਉਂ?
ਨਾਲੇ ਮੇਰੀ ਵੀ ਮਸ਼ੀਨ ਦੇ ਨਾ ਪੈਰ ਲਿਆ ਕੇ ਦਿਓ, ਚੰਗੀ ਭਲੀ ਮੈਨੂੰ ਸਿਲਾਈ ਆਉਂਦੀ ਆ। ਹੁਣ ਮੈਂ ਕਿਤੇ ਨਹੀਂ ਐਵੇਂ ਫਾਲਤੂ ਜਾਇਆ ਕਰਨਾ ਤੇ ਮੈਂ ਆਪਣਾ ਸਿਲਾਈ ਦਾ ਕੰਮ ਦੁਬਾਰਾ ਸ਼ੁਰੂ ਕਰ ਦੇਣਾ ਵਾ। 1500 ਰੁਪਈਏ ਦੇ ਪੈਰ ਆ ਜਾਂਦੇ ਆ, ਮਸ਼ੀਨ ਸਾਡੇ ਘਰ ਹੈਗੀ ਆ ਕਿੰਨੀ ਸੋਹਣੀ।
ਉਹ ਪੈਰ ਤੈਨੂੰ ਮੈਂ ਸਵੇਰੇ ਹੀ ਲਿਆ ਦਿੰਦਾ, ਜਿਹੜੀ ਗੱਲ ਕੀਤੀ। ਪਰ ਹਾਂ, ਜਿਹੜੀ ਗੱਲ ਤੂੰ ਅੱਜ ਨਾ ਰੋਂਦੀ ਆਈ ਤੇ ਮੈਨੂੰ ਬੜਾ ਔਡ ਜਿਹਾ ਲੱਗਿਆ।
ਆਹ
ਮੈਂ ਜਾਂ ਤੇ ਇਹਨੂੰ ਕਿਸੇ ਨੇ ਕਹਿ ਦਿੱਤਾ ਕੁਝ, ਉੱਥੋਂ ਪਿੰਡ ਗਈ ਸੀ।
ਲੈ ਪਿੰਡੋਂ ਮੈਨੂੰ ਕਿੰਨੇ ਕਹਿਣਾ ਵਾ?
ਤੇ
ਤੁਹਾਨੂੰ ਤੇ ਪਤਾ ਹੀ ਆ ਭਾਬੀ ਮੇਰੀ ਦਾ ਸੁਭਾਅ ਕਿੰਨਾ ਚੰਗਾ ਵਾ, ਵੀਰ ਜੀ ਵੀ ਕਿੰਨਾ ਕਰਦੇ ਆ।
ਹੂੰ
ਮੰਮੀ ਡੈਡੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਕਦੀ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ।
ਹੂੰ।
ਮੇਰੇ ਪਿੱਛੇ ਵੀ ਆਉਂਦੇ ਜਾਂਦੇ ਰਹਿੰਦੇ ਆ, ਮਾੜਾ ਜਿਹਾ ਵੀ ਫੋਨ ਕਰਾਂ ਤੇ ਦੌੜੀ ਆਉਂਦੀ ਆ।
ਲਾਈਟ ਅੱਜ ਝਮੱਕੇ ਜਿਹੇ ਮਾਰਨ ਡਈ ਆ।
ਆਹੋ, ਗਰਮੀ ਵੀ ਬੜੀ ਆ, ਤਾਂ ਕੁੜੀ ਦੇ ਕੱਪੜਾ ਤਾਂ ਲਾ ਦੇ ਇਹਨਾਂ ਹੁਣ, ਕੂਲਰ ਬੰਦ ਹੋ ਗਿਆ ਵਾ, ਲਾਈਟ ਚਲ ਗਈ ਆ।
ਜਿੱਦਾਂ ਮਰਜ਼ੀ ਆ, ਲੋਕ ਪਤਾ ਨਹੀਂ ਕਿੱਦਾਂ ਕਹਿ ਦਿੰਦੇ ਆ ਕਿ ਭਰਜਾਈਆਂ ਕਦੀ ਮਾਵਾਂ ਨਹੀਂ ਬਣ ਸਕਦੀਆਂ, ਪਰ ਮੇਰੀ ਭਰਜਾਈ ਨੂੰ ਮੇਰੀ ਮਾਂ ਤੋਂ ਵੱਧ ਕੇ ਮਿਲਦੀ ਆ। ਮੰਮੀ ਹੁੰਦੇ ਤੇ ਸ਼ਾਇਦ ਉਹ ਵੀ ਮੇਰਾ ਇੰਨਾ ਨਾ ਕਰਦੇ ਜਿੰਨਾ ਉਹ ਕਰਦੀ ਆ। ਤੇ ਆਪਣੀ ਕੁੜੀ ਨੇ ਵੀ ਇੰਨੇ ਸੋਹਣੇ ਤਰੀਕੇ ਨਾਲ ਰੱਖਿਆ ਨਾ, ਤੁਸੀਂ ਮੰਨਣਾ ਨਹੀਂ, ਕੁੜੀ ਨੇ ਮੇਰੀ ਅੱਖ ਨਾਲ ਅੱਖ ਨਹੀਂ ਲਾਈ, ਇੰਨਾ ਉਹਦਾ ਜੀ ਲੱਗਾ, ਮੇਰਾ ਖਹਿੜਾ ਕੀਤਾ ਹੀ ਨਹੀਂ। ਮੇਰੇ ਦਿਲ 'ਚ ਸਗੋਂ ਦੋ ਤਿੰਨ ਵਾਰੀ ਨਾਰਾਜ਼ਗੀ ਜੀ ਆਈ ਵੀ ਮੇਰੇ ਲਾਗੇ ਨਹੀਂ ਆਈ। ਚਲੋ ਇੱਕ ਗੱਲ ਦੀ ਖੁਸ਼ੀ ਵੀ ਆ ਕਿ ਉਹਦਾ ਜੀ ਲੱਗ ਗਿਆ ਉੱਥੇ, ਪਰ ਦੁੱਖ ਜਿਹਾ ਵੀ ਲੱਗਾ, ਹੋਰ ਤਰ੍ਹਾਂ ਵੀ ਬੜਾ ਹੋਇਆ।
ਚਲ ਕੋਈ ਨਹੀਂ, ਨਿਆਣਾ ਮੂੰਹ ਲਾਏ ਦਾ ਹੁੰਦਾ ਵਾ, ਅਗਲੇ ਨੇ ਪਿਆਰ ਦਿੱਤਾ ਵਾ ਤੇ ਉਹ ਸਭ ਕੁਝ ਭੁੱਲ ਗਈ।
ਚਲ ਠੀਕ ਆ, ਇੱਕ ਵਾਰੀ ਵੇਖ ਆਇਓ ਤਲਵੀਰ ਸੌਂ ਗਿਆ ਵਾ ਤੇ।
ਚਲ ਠੀਕ ਆ, ਨਹੀਂ ਤਾਂ ਮੰਜੇ ਬਾਹਰ ਡਾਹ ਲਈਏ ਪਸੀਨਾ ਆਈ ਜਾਣ ਡਿਆ, ਇੱਥੇ ਨਹੀਂ ਸੁੱਤਾ ਜਾਣਾ, ਬਾਰ ਬਾਰ ਤੇ ਲਾਈਟ ਜਾਣ ਡਈ ਆ।
ਨਹੀਂ, ਆ ਜਾਣੀ ਲਾਈਟ। ਕੋਈ ਨਹੀਂ, ਤੁਸੀਂ ਓਨਾ ਚਿਰ ਪੈ ਜਾਓ ਮੰਮੀ ਲਾਗੇ।
ਚੱਲ ਮੈਂ ਦੇਖਦਾ।
ਲਾਈਟ ਵੇਖ ਲੈਂਦੀ।
ਉਹਨੂੰ ਦੁੱਧ ਤੇ ਪਿਲਾਤਾ ਮੁੰਡੇ ਨੂੰ?
ਪੀ ਲਿਆ ਸੀ।
ਚੱਲ ਠੀਕ ਆ।